ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਣੀ ਇਸ ਵੀਡੀਓ ਦੇ ਵਿੱਚ ਕੀ ਵਿਸ਼ਾ ਹੈ? ਦਈ, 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 ਜਿਹੜਾ ਕਿ ਆਮ ਤੌਰ ਤੇ ਦੈ ਪੜ੍ਹ ਜਾਂਦੇ ਆ, ਦੈ ਪੜ੍ਹ ਜਾਂਦੇ ਆ। ਐਕਚੁਅਲੀ ਅੱਖਰ ਜਿਹੜਾ ਹੈ ਅਸਲ ਹੈ ਉਹ ਦਈ ਹੈ। ਉਚਾਰਨ ਜਿਹੜਾ ਸਹੀ ਕੀ ਹੈ? ਯਈਆ ਜਿਹੜਾ ਹੈ, ਯਈਏ ਨੂੰ ਜਿਹੜੀ ਹੈ, ਯਈਆ ਜਿਹੜਾ ਹੈ ਇਹ ਕੀ ਹੈ, ਈੜੀ ਨੂੰ ਬਿਹਾਰੀ ਬਣ ਜਾਂਦਾ। ਤਾਂ ਇਹ ਸਾਰਾ ਇਹ ਵੀ ਦਈ ਹੈ, ਆ ਵੀ ਦਈ ਹੈ, ਆ ਵੀ ਦਈ ਹੈ। ਇਹ ਜਿਹੜਾ ਹੈ ਗ੍ਰਾਮਰ ਦੇ ਅਨੁਸਾਰ ਇਹਦਾ ਉਚਾਰਨ ਬਣਦਾ ਹੈ। ਸੋ ਇਹਨਾਂ ਤਿੰਨਾਂ ਸ਼ਬਦਾਂ ਨੂੰ ਆਪਾਂ ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਰਾਹੀਂ ਵਿਚਾਰ ਕਰਦੇ ਹਾਂ। ਦਏ ਗੁਸਾਈ, ਹੁਣ ਦਏ ਪੜ੍ਹਿਆ ਗਿਆ, ਦਏ ਗਲਤ ਹੈ, ਦਈ, ਦਈ, ਦਈ ਗੁਸਾਈ ਮੀਤਲਾ, ਤੂੰ ਸੰਗ ਹਮਾਰੇ ਬਾਸ ਜੀਓ। ਹੇ ਤਰਸ ਕਰਨ ਵਾਲੇ ਮਾਲਕ, ਗੁਸਾਈ ਕੀ? ਮਾਲਕ। ਦਈ ਇਹ ਹੈ ਤਰਸ ਕਰਨਾ, ਤਰਸ ਕਰਨ ਵਾਲੇ ਮਾਲਕ। ਖਸਮ ਤੂੰ ਮੇਰਾ ਪਿਆਰਾ ਮਿੱਤਰ ਹੈ ਤੇ ਮੇਰੇ ਨਾਲ ਵਸ, ਮੇਰੇ ਨਾਲ ਰਹੋ, ਮੇਰੇ ਨਾਲ ਵਸ, ਤੂੰ ਸੰਗ ਹਮਾਰੇ ਬਾਸ ਜੀਓ। ਅੱਗੇ ਫਿਰ ਹੈ ਦਈ, ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੇ ਆਪ ਜੀਓ। ਛਿੰਝ ਜਿਹੜਾ ਹੈ ਸ਼ਬਦ ਹੈ, ਇਹ ਕੀ ਹੈ? ਘੋਲ ਵੇਖਣ ਆਏ ਲੋਕਾਂ ਦਾ ਇਕੱਠ ਹੁੰਦਾ। ਘੋਲ ਜਦੋਂ ਵੇਖਣ ਆਉਂਦੇ ਨਾ ਲੋਕ, ਮੱਲਾਂ ਦਾ ਘੋਲ, ਉੱਥੇ ਜਿਹੜਾ ਹੈ ਉਹ ਇਕੱਠ ਹੁੰਦਾ, ਉਹਨੂੰ ਕਹਿੰਦੇ ਛਿੰਝ। ਇਸੇ ਜਗਤ ਅਖਾੜੇ ਵਿੱਚ ਆਏ ਲੋਕਾਂ ਦੇ ਇਕੱਠ ਨੂੰ ਪਿਆਰਾ ਪ੍ਰਭੂ ਮਾਲਕ ਆਪ ਦੇਖ ਰਿਹਾ। ਹੁਣ ਦੇਖੋ, ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੇ ਆਪ ਜੀਓ। ਉਹ ਆਪ ਮਾਲਕ ਸਾਰਾ ਵੇਖ ਰਿਹਾ। ਇਹ ਜਿਹੜਾ ਆਪਣਾ ਇਕੱਠ ਹੈ ਨਾ, ਇਹ ਵੀ ਉਹਨੂੰ ਘੋਲ ਦੇ ਨਾਲ ਹੀ ਇਹਦੀ ਤੁਲਨਾ ਕੀਤੀ ਗਈ ਹੈ ਵੀ ਉਹ ਘੋਲ ਹੀ ਆ। ਉਹਨੂੰ ਵੇਖਦਾ ਕੌਣ ਪਿਆ? ਉਹ ਪ੍ਰਭੂ ਮਾਲਕ। ਦਈ। ਅੱਗੇ ਫੇਰ ਆ ਗਿਆ ਦਈ। ਦਈ ਮਾਰੇ ਮਹਾਂ ਹਤਿਆਰੇ, ਦਈ ਮਾਰੇ ਮਹਾਂ ਹਤਿਆਰੇ, ਦਈ ਨੇ ਮਾਰੇ ਮਹਾਂ ਹਤਿਆਰੇ, ਮਹਾਂ ਹਤਿਆਰਿਆਂ ਨੂੰ ਉਹਨੇ ਮਾਰਿਆ। ਸੋ ਇਹ ਜਿਹੜੇ ਤਿੰਨ ਸ਼ਬਦ ਸੀਗੇ, ਇਹ ਸਾਰੇ ਦਈ ਨੇ। ਗ੍ਰਾਮਰ ਦੇ ਮੁਤਾਬਕ ਉਚਾਰਨ ਲਈ ਜਿਹੜਾ ਹੈ ਉਹ ਦਈ ਹੈ। ਯਈਆ ਜਿਹੜਾ ਹੈ ਇਹ ਈੜੀ ਨੂੰ ਬਿਹਾਰੀ ਲਾ ਕੇ ਬੋਲਿਆ ਜਾਊ ਦਈ। ਇੱਥੇ ਦਈ ਈ ਬਣ ਗਿਆ, ਇਹ ਵੀ ਦਈ ਦਈ। ਸੋ ਇਹ ਤਿੰਨੇ ਸ਼ਬਦ ਜਿਹੜੇ ਸੀ ਆਪਾਂ ਵੇਖੇ। ਹੁਣ ਅੱਗੇ ਹੈਗਾ, ਜੇ ਅੰਤਲਾ ਅੱਖਰ ਆੜਾ ਮੁਕਤਾ ਹੋਵੇ, ਅੰਤਲਾ ਅੱਖਰ ਆੜਾ ਮੁਕਤਾ ਹੋਵੇ ਤਾਂ ਉਹਦਾ ਸ਼ੁੱਧ ਉਚਾਰਨ ਕੀ ਬਣਦਾ, ਇਹ ਆਪਾਂ ਇਹਨਾਂ ਅੱਗੇ ਤੁਕਾਂ ਦੇ ਵਿੱਚ ਆਪਾਂ ਕਰਾਂਗੇ। ਜਿਨ੍ਹਾਂ ਅੱਖਰਾਂ ਦਾ ਅੰਤਲਾ ਆੜਾ ਮੁਕਤਾ ਹੋਵੇ, ਉਹਦੇ ਨਾਲ ਕੰਨਾ ਲੱਗਿਆ ਹੋਵੇ, ਕੰਨਾ ਸਮਝ ਲੈਂਦੇ ਹਾਂ ਅਸੀਂ ਲਾ ਕੇ, ਆ ਜਿਹੜਾ ਉਚਾਰਨ ਕਰਨਾ ਅਸ਼ੁੱਧ ਹੈ। ਵੀ ਉਹਦੇ ਨਾਲ ਆੜਾ ਲੱਗਿਆ, ਆੜਾ ਮੁਕਤਾ ਹੈ ਤੇ ਉਹਨੂੰ ਕੰਨਾ ਆਪਦੇ ਕੋਲੋਂ ਹੀ ਲੱਗਿਆ ਸਮਝ ਕੇ ਤੇ ਆਪਾਂ ਉਹਨੂੰ ਉਚਾਰਨ ਕਰ ਦਿੰਦੇ ਹਾਂ ਆੜੇ ਦੇ ਕੰਨੇ ਨਾਲ। ਉਹ ਕੀ ਹੈ? ਅਸ਼ੁੱਧ, ਉਹ ਠੀਕ ਨਹੀਂ। ਕਿਸੇ ਅੱਖਰ ਦਾ ਅੰਤਲਾ ਅੱਖਰ ਆੜਾ ਹੋਵੇ ਤੇ ਉਸ ਤੋਂ ਪਹਿਲਾਂ ਕੀ ਲੱਗਿਆ ਹੋਵੇ? ਆੜਾ ਹੋਵੇ ਮੁਕਤਾ ਤੇ ਉਸ ਤੋਂ ਪਹਿਲਾਂ ਕੀ ਲੱਗਿਆ ਹੋਵੇ? ਬਿਹਾਰੀ, ਹੋੜਾ, ਔਂਕੜ, ਦੁਲੈਂਕੜ ਜਾਂ ਲਾ ਲੱਗੀ ਹੋਵੇ, ਤਾਂ ਇਹਨਾਂ ਲਗਾ ਮਾਤਰਾ ਦੀ ਆਵਾਜ਼ ਲੰਬੀ ਹੋ ਜਾਂਦੀ ਹੈ। ਇਹ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਆਵਾਜ਼ ਹਲਕੀ ਜਿਹੀ ਲੰਬੀ ਹੋ ਜਾਂਦੀ ਹੈ ਅਤੇ ਆੜਾ ਆਪਣੀ ਆਵਾਜ਼ ਨਹੀਂ ਦਿੰਦਾ ਤੇ ਆੜਾ ਜਿਹੜਾ ਮੁਕਤਾ ਉਹ ਆਪਣੀ ਆਵਾਜ਼ ਨਹੀਂ ਦਿੰਦਾ। ਹੁਣ ਦੇਖੋ ਉਦਾਹਰਨ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਜੀਆ, ਗਾਵੇ ਕੋ ਜੀ ਲੈ ਫਿਰ ਦੇ। ਲੇਕਿਨ ਅਸੀਂ ਇਹ ਜੀ ਤਕਰੀਬਨ ਸਹੀ ਪੜ੍ਹਦੇ ਹਾਂ, ਲੇਕਿਨ ਜੇ ਆੜੇ ਨੂੰ ਕੰਨਾ ਲਾ ਕੇ ਸਮਝਿਆ ਜਾਵੇ ਤਾਂ ਜੀਆ ਹੋ ਜਾਏਗਾ, ਪਰ ਅਸੀਂ ਇਹ ਆਮ ਤੌਰ ਤੇ ਇਹ ਸਹੀ ਪੜ੍ਹਦੇ ਹਾਂ, ਮਤਲਬ ਇਹਨੂੰ ਕੰਨਾ ਲਾ ਕੇ ਨਹੀਂ, ਇਹ ਅਸ਼ੁੱਧ ਹੋ ਜਾਏਗਾ, ਸ਼ੁੱਧ ਨਹੀਂ ਰਹੇਗਾ, ਸ਼ੁੱਧ ਹੈ। ਗਾਵੇ ਕੋ ਜੀ, ਆਹ ਵੇਖੋ ਜੀ ਹੈ, ਜੱਜੇ ਨੂੰ ਬਿਹਾਰੀ ਲੱਗੀ ਹੈ। ਆਹ ਜਿਹੜਾ ਜੀ, ਜੀ ਛੋਟਾ ਨਹੀਂ ਕਰਨਾ ਇਹਨੂੰ, ਗਾਵੇ ਕੋ ਜੀ, ਇਹ ਲੰਬਾ ਹੋ ਗਿਆ, ਥੋੜ੍ਹਾ ਜਿਹਾ ਲੰਬਾ ਹੋ ਗਿਆ। ਆੜਾ ਜਿਹੜਾ ਹੈ, ਇਹਦੀ ਕੋਈ ਆਵਾਜ਼ ਨਹੀਂ, ਕਿਉਂਕਿ ਇਹ ਮੁਕਤਾ ਹੈ, ਇਹਦੀ ਕੋਈ ਆਵਾਜ਼ ਨਹੀਂ। ਗਾਵੇ ਕੋ ਜੀ ਲੈ ਫਿਰ ਦੇ, ਹੁਕਮੀ ਹੋਵਣ ਜੀ, ਇਹਦਾ ਕੋਈ ਨਹੀਂ, ਇਹਦੀ ਆਵਾਜ਼ ਕੋਈ ਨਹੀਂ। ਇਹ ਜਿਹੜਾ ਬਿਹਾਰੀ ਲੱਗੀ ਆ, ਇਹਨੂੰ ਥੋੜ੍ਹਾ ਜਿਹਾ ਲਮਕਾ ਕੇ, ਥੋੜ੍ਹਾ ਜਿਹਾ ਲਮਕਾ ਕੇ, ਜੀ ਹੁਕਮ ਮਿਲੇ ਵਡਿਆਈ। ਅੱਗੇ ਫਿਰ ਜੀ ਜੰਤ ਸਭ ਤੇਰਾ ਖੇਲ, ਜੀ ਆੜੇ ਦਾ ਕੋਈ ਨਹੀਂ ਰਹਿ ਜਾਂਦਾ ਇੱਥੇ, ਆਵਾਜ਼ ਨਹੀਂ ਹੈ, ਕੁਛ ਨਹੀਂ। ਇਹ ਜਿਹੜਾ ਬਿਹਾਰੀ ਲੱਗੀ ਆ, ਇਹਨੂੰ ਥੋੜ੍ਹਾ ਜਿਹਾ ਲਮਕਾ ਕੇ ਪੜ੍ਹਨਾ ਜੀ, ਇਹ ਕਿ ਜੀ ਜੰਤ ਸਭ ਤੇਰਾ ਖੇਲ। ਅੱਗੇ ਜਿਸ ਤਰ੍ਹਾਂ ਹੈ ਕੀ, ਕੀਆ, ਤ੍ਰੀਆ, ਸੁਰਤ ਵਿਹੂਣਾ ਕੋਇ ਨ ਕੀ, ਕੋਇ ਨ ਕੀ। ਹੁਣ ਇੱਥੇ ਜਿਹੜਾ ਆਮ ਕੰਨਾ ਲਾ ਕੇ ਕਹਿ ਦਿਆਂਗੇ, ਸੁਰਤ ਵਿਹੂਣਾ ਕੋਇ ਨ ਕੀਆ, ਆੜੇ ਨੂੰ ਕੰਨਾ ਆਪਣੇ ਕੋਲ ਹੀ ਲਾ ਕੇ ਸਮਝ ਕੇ ਵੀ ਲੱਗਿਆ ਹੀ ਹੋਇਆ ਹੈ ਸਮਝ ਕੇ, ਤੇ ਇਹਨਾਂ ਕੀਆ ਕਰਨਾ। ਇਹ ਜਦੋਂ ਕਿ ਇਹ ਨਹੀਂ, ਇਹ ਸ਼ੁੱਧ ਨਹੀਂ। ਇਹ ਜਿਹੜਾ ਆੜੇ ਦੀ ਕੋਈ ਆਵਾਜ਼ ਨਹੀਂ। ਇਹ ਜਿਹੜੀ ਕੀ ਨੂੰ ਆ ਬਿਹਾਰੀ ਲੱਗੀ ਆ, ਇਹਨੂੰ ਥੋੜ੍ਹਾ ਜਿਹਾ ਲਮਕਾ ਕੇ, ਸੁਰਤ ਵਿਹੂਣਾ ਕੋਇ ਨਾ ਕੀ, ਕੋਇ ਨਾ ਕੀ। ਤਬ ਇਹ ਤ੍ਰੀ, ਤਬ ਇਹ ਤ੍ਰੀ ਓਕੰਤ ਕਹਾਵਾ। ਤਬ ਇਹ ਤ੍ਰੀ। ਹੁਣ ਦੇਖੋ, ਆਹ ਆੜਾ, ਇਹਦਾ ਕੋਈ ਆਵਾਜ਼ ਨਹੀਂ ਹੋਣੀ। ਆਹ ਜਿਹੜੀ ਤ੍ਰੀ ਨੂੰ ਬਿਹਾਰੀ ਲੱਗਿਆ, ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਲੰਬਾ ਕਰਨਾ, ਹਲਕੀ ਜਿਹੀ ਲੰਬੀ ਆਵਾਜ਼ ਕਰਨੀ ਹੈ। ਤ੍ਰੀ, ਮਤਲਬ ਤ੍ਰੀ ਬਣ ਗਿਆ, ਇਹ ਤ੍ਰੀ ਓਕੰਤ ਕਹਾਵਾ। ਅੱਗੇ ਧੀ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਹੁਣ ਦੇਖੋ, ਪੁੱਤ ਜਨੂਰਾ ਧੀ, ਹੁਣ ਧੀ ਆ। ਹੁਣ ਇੱਥੇ ਇਹਨੂੰ ਅਸੀਂ ਕੰਨਾ ਲੱਗਿਆ ਸਮਝ ਕੇ ਹੀ ਬੋਲਾਂਗੇ ਤਾਂ ਕੀ ਹੋਊ? ਧੀਆ। ਇਹ ਅਸ਼ੁੱਧ ਹੈ। ਇਹਨੂੰ ਇੱਥੇ ਪੜ੍ਹਿਆ ਜਾਂਦਾ, ਇਹ ਆਮ ਸਹੀ ਪੜ੍ਹਿਆ ਜਾਂਦਾ। ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਅੱਗੇ ਦੁਤੀਆ ਤਜੀਆ। ਬਿਖੇ ਬਿਖੇ ਕੀ ਬਾਸਨਾ ਤਜੀਆ ਨਾ ਜਾਏ। ਗਲਤ ਬਣ ਗਿਆ, ਆੜੇ ਨੂੰ ਕੰਨਾ ਆਪਦੇ ਲੱਗਿਆ ਸਮਝ ਕੇ ਬੋਲਤਾ ਤਜੀਆ ਨਾ ਜਾਏ। ਨਹੀਂ, ਇਹ ਨਹੀਂ ਲੱਗਣਾ, ਤਜੀ। ਆਹ ਜੱਜੇ ਨੂੰ ਬਿਹਾਰੀ ਆ, ਇਹਨੂੰ ਹਲਕੀ ਜਿਹੀ ਲੰਬੀ ਆਵਾਜ਼ ਕਰ ਦੇਣੀ ਆ, ਤਜੀ। ਬਿਖੇ ਬਿਖੇ ਕੀ ਬਾਸਨਾ ਤਜੀ ਨਾ ਜਾਈ। ਕਹਿ ਕਬੀਰ ਜਗ ਜੀਵਨ ਐਸਾ ਦੁਤੀਆ। ਹੁਣ ਫਿਰ ਆੜੇ ਨੂੰ ਕੰਨਾ ਆਪਦੇ ਕੋਲੋਂ ਲੱਗਿਆ ਸਮਝ ਕੇ ਇਹਨੂੰ ਦੁਤੀਆ ਪੜ੍ਹ ਗਏ। ਨਹੀਂ, ਇਹ ਦੁਤੀ। ਕਹਿ ਕਬੀਰ ਜਗ ਜੀਵਨ ਐਸਾ ਦੁਤੀ। ਦੁਤੀ ਤੋਂ ਭਾਵ ਹੈ ਦੂਜਾ, ਦੂਜਾ ਨਹੀਂ ਕੋਈ, ਦੂਜਾ ਨਹੀਂ ਕੋਈ, ਦੁਤੀਆ ਨਹੀਂ। ਇਹ ਕੀ ਆ ਜਾਏਗਾ? ਦੁਤੀ। ਇਹ ਜਿਹੜੀ ਦੁਤੀ ਨੂੰ ਬਿਹਾਰੀ ਲੱਗੀ ਪਈ ਹੈ, ਇਹਨੂੰ ਹਲਕਾ ਜਿਹਾ ਲੰਮਾ ਕਰਨਾ ਹੈ, ਦੁਤੀ, ਨਾ ਕਿ ਦੁਤੀਆ। ਕੰਨਾ ਸਮਝ ਕੇ ਇਹਨੂੰ ਬੋਲਣਾ ਹੈ, ਕਿਉਂਕਿ ਇਹ ਜਿਹੜਾ ਹੈ, ਸਮਝੋ ਇਹ ਸਾਇਲੈਂਟ ਹੀ ਹੈ, ਕਿਉਂਕਿ ਇਹਦੀ ਕੋਈ ਆਵਾਜ਼ ਨਹੀਂ ਹੈ, ਸਾਇਲੈਂਟ ਹੈ। ਇਹਦੇ ਤੇ ਕੰਨਾ ਜਿਹੜਾ ਹੈਗਾ, ਲੱਗਿਆ ਸਮਝ ਕੇ ਨਹੀਂ ਬੋਲਣਾ। ਆਹ ਬਿਹਾਰੀ ਲੱਗੀ ਨੇ ਜਿਹੜੀ, ਇਹਨੂੰ ਦੁਤੀ, ਦੁਤੀ, ਇਹਨੂੰ ਥੋੜ੍ਹਾ ਜਿਹਾ ਹਲਕਾ ਹਲਕਾ ਲੰਬਾ ਕਰ ਦੇਣਾ, ਲੰਬਾ ਕਰ ਦੇਣਾ। ਅੱਗੇ ਹੈ, ਹਮ ਬਾਰਕ ਕਛੂਆ ਨਾ ਜਾਣਾ। ਹੁਣ ਇਹਨੂੰ ਕੰਨਾ ਲੱਗਿਆ ਕਰਕੇ ਬੋਲਤਾ ਕਛੂਆ, ਪਰ ਨਹੀਂ, ਇਹ ਕੀ, ਹਮ ਬਾਰਕ ਕਛੂ। ਹੁਣ ਇਹ ਦੁਲੈਂਕੜੇ ਲੱਗਿਆ, ਇਹਨੂੰ ਲਮਕਾਉਣਾ ਥੋੜ੍ਹਾ ਜਿਹਾ, ਹਲਕੀ ਜਿਹੀ ਆਵਾਜ਼ ਲੰਬੀ ਕਰ ਦੇਣੀ। ਕਛੂ, ਆਪਾਂ ਥੋੜ੍ਹਾ ਕਛੂ ਬੋਲਦੇ, ਹਮ ਬਾਰਕ ਕਛੂ ਨਾ ਜਾਣਾ, ਗਤ ਮਿਤ ਤੇਰੇ ਮੂਰਖ ਮੁਗਧ ਇਆਣਾ। ਫਿਰ ਹੈਗਾ ਬਿਛੂ। ਬਿਛੂ, ਨਾਮ ਸੁਣਤ ਜਨ ਬਿਛੂਆ ਡਸਾਨੇ। ਹੁਣ ਬਿਛੂਆ, ਆਹ ਕੰਨਾ ਲੱਗਿਆ ਸਮਝ ਕੇ ਇਹਨੂੰ ਬੋਲਤਾ ਬਿਛੂਆ। ਨਹੀਂ, ਆਹ ਜਿਹੜਾ ਦੁਲੈਂਕੜੇ ਲੱਗਿਆ, ਇਹਨੂੰ ਲਮਕਾਉਣਾ ਹੈ ਥੋੜ੍ਹਾ ਜਿਹਾ, ਹਲਕੀ ਲੰਬੀ ਆਵਾਜ਼ ਜਿਹੜੀ ਹੈ ਉਹ ਆਪਾਂ ਕਰਨੀ ਹੈ। ਬਿਛੂ, ਨਾਮ ਸੁਣਤ ਜਨ ਬਿਛੂ ਡਸਾਨਾ। ਹੁਣ ਇਹ ਜਿਹੜਾ ਹੈ ਅੱਗੇ ਲੋ ਹੈ, ਲੋ ਦਾ ਸੁਣਿਐ ਦੀਪ ਲੋ ਪਾਤਾਲ। ਇਹ ਵੇਖੋ ਸਾਇਲੈਂਟ, ਇਹਦੀ ਕੋਈ ਆਵਾਜ਼ ਨਹੀਂ, ਇਹ ਮੁਕਤਾ ਹੈ। ਇਹਦੇ ਤੇ ਕੰਨਾ ਲੱਗਿਆ ਹੋਇਆ ਸਮਝ ਕੇ ਲੋਹਾ ਨਹੀਂ ਪੜ੍ਹਨਾ, ਇਹਨੂੰ ਲੋ, ਲੋ ਪੜ੍ਹਨਾ। ਜਿਹੜਾ ਹੂੜਾ ਲੱਗਿਆ ਲੋ, ਇਹਨੂੰ ਥੋੜ੍ਹਾ ਜਿਹਾ ਹਲਕੀ ਲੰਬੀ ਆਵਾਜ਼ ਦੇ ਵਿੱਚ ਕਰ ਦੇਣਾ। ਲੋ, ਸੁਣਿਐ ਦੀਪ ਲੋ ਪਾਤਾਲ।
ਸੋ ਇਸੇ ਤਰ੍ਹਾਂ ਜਿਵੇਂ ਆਹ ਆਪਾਂ ਕੁਝ ਸ਼ਬਦ ਲਿਖੇ, ਤਜੀ ਆ, ਤਜੀਆ ਨਹੀਂ ਤਜੀ, ਤ੍ਰਿਤੀਆ ਤ੍ਰਿਤੀ, ਆ ਨਹੀਂ ਬੋਲਣਾ ਤ੍ਰਿਤੀਆ, ਦੁਤੀਆ ਨਹੀਂ ਦੁਤੀ, ਦੁਤੀ, ਲੋਆ ਨਹੀਂ ਲੋ, ਲੋਆ ਹੋੜਾ ਇਹਨੂੰ ਲੱਗੇ ਨਾ ਉੱਪਰ, ਇਹਦੀ ਲਮਕਾ ਕੇ ਆਵਾਜ਼ ਜਿਹੜੀ ਹਲਕੀ। ਕਛੂਆ ਨਹੀਂ ਕਛੂ, ਬਿਛੂਆ ਨਹੀਂ ਬਿਛੂ। ਮਾਤਰਾ ਦੀ ਆਵਾਜ਼ ਜਿਹੜੀ ਹੈ ਉਹ ਹਲਕੀ ਜਿਹੀ ਲੰਬੀ ਕਰਕੇ ਬੋਲੋ। ਸੋ ਸਾਧ ਸੰਗਤ, ਇਹ ਸੀ ਆੜਾ ਜਦੋਂ ਮੁਕਤਾ ਹੋਵੇ ਤਾਂ ਉਹਦਾ ਸ਼ੁੱਧ ਉਚਾਰਨ ਕਿਵੇਂ ਕਰਨਾ, ਜਿਹੜਾ ਕਿ ਅਸੀਂ ਆੜਾ ਨੂੰ ਕੰਨਾ ਲੱਗਿਆ ਸਮਝ ਕੇ ਬੋਲ ਜਾਂਦੇ ਹਾਂ, ਉਹਦੀ ਜਿਹੜੀ ਹੈ ਇਹ ਸਪਸ਼ਟ ਹੋਇਆ ਇਹਨਾਂ ਗੁਰਬਾਣੀ ਦੀਆਂ ਤੁਕਾਂ ਦੇ ਰਾਹੀਂ। ਇਸੇ ਤਰ੍ਹਾਂ ਤਿੰਨ ਲਫ਼ਜ਼ ਉੱਪਰ ਨੇ, ਤਿੰਨ ਸ਼ਬਦ ਜਿਹੜੇ ਆ ਉੱਪਰ ਹੈ, ਇਹਨਾਂ ਦੇ ਬਾਰੇ ਵੀ ਆਪਾਂ ਇਹਨਾਂ ਨੂੰ ਆਪਾਂ ਸਪਸ਼ਟ ਕੀਤਾ। ਸੋ ਆਸ ਹੈ ਕਿ ਆਪ ਜੀ ਨੂੰ ਇਹ ਵੀਡੀਓ ਜਿਹੜੀ ਹੈ ਉਹ ਚੰਗੀ ਲੱਗੀ ਹੋਵੇਗੀ। ਸੋ ਅਗਲੀ ਵੀਡੀਓ ਤੇ ਅਗਲੇ ਵਿਸ਼ੇ ਤੇ ਫਿਰ ਮਿਲਾਂਗੇ। ਇੰਨੀ ਹੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।